ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ? ਅੱਜ ਮੇਰਾ ਜੀ ਕਰਨ ਡਿਆ ਕਿ ਜਸਪ੍ਰੀਤ ਜੋ ਦਿੱਲੀ ਵਿੱਚ ਹੈ, ਉਹਦੀ ਖੁਦਦਾਰੀ ਦੀ ਗੱਲ ਕੀਤੀ ਜਾਏ। ਮੈਂ ਇੱਕ ਵੀਡੀਓ ਵੇਖੀ ਤਾਂ ਉਹ ਤੋਂ ਬਾਅਦ ਦੂਸਰੀ ਵੇਖੀ, ਫਿਰ ਤੀਸਰੀ ਵੇਖੀ, ਤੇ ਇੰਟਰਨੈਟ ਨੂੰ ਪਤਾ ਲੱਗ ਜਾਂਦਾ ਜਿਸ ਤਰ੍ਹਾਂ ਦੀ ਤੁਸੀਂ ਵੇਖਣਾ ਚਾਹੋ, ਫਿਰ ਉਹ ਤੁਹਾਨੂੰ ਵੀਡੀਓ ਭੇਜੇ। ਇੰਨੀਆਂ ਜ਼ਿਆਦਾ ਮੇਰੇ ਅੱਗੇ ਵੀਡੀਓ ਆ ਗਈਆਂ, ਇੱਕ ਹੋਏਗਾ ਦੂਜੀ ਹੋਰ ਕੋਈ ਆਵੇ ਨਾ, ਜਸਪ੍ਰੀਤ ਦੀ ਆਈ ਜਾਏ। ਤੇ ਫਿਰ ਮੈਨੂੰ ਸੋਚਣ ਤੇ ਮਜਬੂਰ ਕਰ ਦਿੱਤਾ ਜਸਪ੍ਰੀਤ ਦੀ ਵੀਡੀਓ ਨੇ ਕਿ ਇਸ ਇੰਡੀਆ ਦੇ ਵਿੱਚ ਹਜ਼ਾਰਾਂ ਹੀ ਬੱਚੇ ਹੋਣੇ ਆ ਜਿਹੜੇ ਮਾਂ-ਬਾਪ ਤੋਂ ਬਿਨਾਂ, ਜਿਹੜੇ ਬਚਪਨ 'ਚ ਹੀ ਜਿਨ੍ਹਾਂ ਦੇ ਪੇਰੈਂਟਸ ਦੋਨੋਂ ਦੋਨੋਂ ਜਾ ਚੁੱਕੇ ਹੋਣੇ ਆ, ਤੇ ਕੋਈ ਬੂਟ ਪਾਲਿਸ਼ ਕਰ ਰਿਹਾ ਹੋਣਾ ਵਾ, ਕੋਈ ਮਤਲਬ ਕਿ ਸਟੇਸ਼ਨ ਤੇ ਖਲੋਤਾ ਆਪਣੀ ਰੋਟੀ ਰੋਜੀ ਲਈ ਕੁਲੀ ਦਾ ਕੰਮ ਕਰਨ ਡਿਆ। ਪਰ ਕਿਹਦੀ ਪਛਾਣ ਹੋਈ ਹੈ? ਖੁਦਦਾਰੀ ਦੀ। ਕਿਹਦੀ? ਜਸਪ੍ਰੀਤ ਦੀ। ਕਿਸੇ ਨੇ ਵੀਡੀਓ ਬਣਾਈ, ਵਾਇਰਲ ਹੋਈ। ਪਰ ਵਾਇਰਲ ਕਿਉਂ ਹੋਈ? ਉਹੀ ਬੱਚਾ ਅਗਰ ਬੂਟ ਪਾਲਿਸ਼ ਕਰਨ ਡਿਆ ਹੁੰਦਾ ਤੇ ਉਹਨੂੰ ਕੋਈ 1 ਰੁਪਈਆ ਦਿੰਦਾ, 5 ਰੁਪਈਏ ਦਿੰਦਾ, ਤੇ ਪੁੱਛਦਾ ਤੈਨੂੰ ਕੀ ਚਾਹੀਦਾ, ਤਾਂ ਉਹ ਸਭ ਤੋਂ ਪਹਿਲਾਂ ਇਹੋ ਹੀ ਆਂਹਦਾ ਵੀ ਮੈਨੂੰ ਪੈਸੇ ਚਾਹੀਦੇ ਆ, ਪੈਸਾ ਹੋਊਗਾ ਤੇ ਰੋਟੀ ਖਾ ਸਕੂੰਗਾ। ਪਰ ਇਸ ਬੱਚੇ ਨੇ ਕੀ ਕਿਹਾ? ਇਸ ਬੱਚੇ ਨੇ ਇਹ ਕਿਹਾ ਕਿ ਮੈਨੂੰ ਤੁਹਾਡਾ ਕੋਈ ਪੈਸਾ ਨਹੀਂ ਚਾਹੀਦਾ, ਮੈਂ ਜਿੱਥੇ ਮੇਰਾ ਪਿਓ ਆਪਣਾ ਬਿਜ਼ਨਸ ਛੱਡ ਗਿਆ ਵਾ, ਉੱਥੋਂ ਮੈਂ ਸ਼ੁਰੂ ਕਰ ਲਿਆ, ਤੇ ਤੁਸੀਂ ਆ ਕੇ, ਤੁਹਾਡਾ ਜੀ ਆਇਆਂ ਨੂੰ, ਤੁਸੀਂ ਆਓ ਇੱਥੇ ਤੇ ਆ ਕੇ ਖਾਣਾ ਖਾਓ ਤੇ ਮੇਰੀ ਸਪੋਰਟ ਕਰੋ। ਨਹੀਂ ਤੇ ਤੁਹਾਨੂੰ ਪਤਾ ਹੀ ਹੈ ਕਿੰਨੇ ਹੱਥ ਵਧ ਗਏ। ਤੁਸੀਂ ਵੇਖਿਆ ਸਪੋਰਟ ਕਰਨ ਲਈ ਮੈਂ ਵੇਖ ਰਹੀ ਸੀ ਕਿ ਕਿੰਨੇ ਬੱਚੇ ਇੰਡੀਆ 'ਚ ਹੋਣੇ ਆ ਜਿਹੜੇ ਰੋ ਰਹੇ ਹੋਣੇ ਆ, ਉਹਨਾਂ ਦੀਆਂ ਅੱਖਾਂ 'ਚੋਂ ਅੱਥਰੂ ਵਗ ਰਹੇ ਹੋਣੇ ਆ, ਉਹਨਾਂ ਕੋਲ ਰੋਟੀ ਰੋਜੀ ਨਹੀਂ ਹੋਣੀ। ਪਰ ਇਸ ਬੱਚੇ ਕੋਲ ਕੋਈ ਇਨਸਾਨ ਮੇਰਾ ਨਹੀਂ ਖਿਆਲ ਕਿ ਉੱਥੋਂ ਦਾ ਰਹਿ ਗਿਆ ਹੋਣਾ ਜਿਹੜਾ ਲਾਗੇ ਚਾਗੇ ਜਿਹੜਾ ਉਸ ਬੱਚੇ ਦੇ ਦਰਸ਼ਨ ਕਰਨ ਨਹੀਂ ਗਿਆ। ਮੈਨੂੰ ਇਸ ਤਰ੍ਹਾਂ ਲੱਗਾ, ਤੁਹਾਨੂੰ ਵੀ ਇਸ ਤਰ੍ਹਾਂ ਹੀ ਲੱਗਾ ਹੋਊਗਾ ਕਿ ਕਿਉਂ ਕਿ ਅਸੀਂ ਸਭ ਲੋਕ ਆਪਣੀ ਖੁਦਦਾਰੀ ਤੇ ਸ਼ਰਮਿੰਦਾ ਵਾਂ। ਜਿਹੜੇ ਵੀ ਲੋਕ, ਹਰ ਕੋਈ, ਜੇ ਇਸ ਬੱਚੇ ਦੀ ਕਹਾਣੀ ਆ ਤੇ ਜਿਹੜੇ ਉਸ ਬੱਚੇ ਨੂੰ ਮਿਲਣ ਗਏ, ਜਿਨ੍ਹਾਂ ਨੇ ਹੱਥ ਵਧਾਇਆ ਕਿ ਅਸੀਂ ਤੇਰੀ ਸਪੋਰਟ ਕਰਦੇ ਹਾਂ, ਅਸੀਂ ਤੇਰਾ ਆਹ ਕਰਦੇ ਹਾਂ, ਸਭ ਦਾ ਦਿਲ ਲੱਗਦਾ ਕਿ ਦਿਲ ਕਰਦਾ, ਮੇਰਾ ਵੀ ਦਿਲ ਕਰਦਾ ਕਿ ਮੈਂ ਕਦੀ ਮਿਲਾਂ ਉਹਨੂੰ, ਗਲਵੱਕੜੀ ਲਾ ਕੇ ਹਣਾ ਪਾਵਾਂ। ਇੱਦਾਂ ਹੀ ਜਿਹੜੇ ਉੱਥੇ ਜਾਂਦੇ ਆ, ਯੰਗ ਬੱਚੇ ਤੋਂ ਲੈ ਕੇ 80 ਸਾਲ ਦਾ ਬਜ਼ੁਰਗ ਵੀ ਉੱਥੇ ਗਿਆ, ਹਰ ਕੋਈ ਉਹਨੂੰ ਗਲੇ ਲਾਇਆ, ਜੋ ਵੀ ਉਹਦੀ ਹੈਲਪ ਕਰ ਸਕਦਾ ਹਰ ਇੱਕ ਨੇ ਕਿਹਾ। ਪਰ ਉਹਨੇ ਕੀ ਕਿਹਾ ਕਿ ਮੈਂ ਆਪਣੇ ਪਿਓ ਦਾ ਬਿਜ਼ਨਸ ਜਿਹੜਾ ਉਹ ਛੱਡ ਕੇ ਗਿਆ, ਉਹਨੂੰ ਹੀ ਅੱਗੋਂ ਕਰਦਾ, ਨਾਲ ਮੈਂ ਪੜ੍ਹਨ ਜਾਂਦਾ ਤੇ ਸ਼ਾਮ ਨੂੰ ਇੱਥੇ ਆ ਕੇ ਕੰਮ ਕਰਦਾ।
ਕਿਉਂ ਉੱਥੇ ਜਾਂਦੇ? ਕਿਉਂ ਕਿ ਅਸੀਂ ਕਿਤੇ ਨਾ ਕਿਤੇ ਆਪਣੀ ਖੁਦਦਾਰੀ ਤੇ ਸ਼ਰਮਿੰਦਾ ਵਾਂ ਤੇ ਉਸ ਬੱਚੇ ਤੋਂ ਸਾਨੂੰ ਕੁਝ ਸਿੱਖਣ ਨੂੰ ਮਿਲਦਾ। ਮੈਨੂੰ ਤੇ ਬਹੁਤ ਕੁਝ ਸਿੱਖਣ ਨੂੰ ਮਿਲਿਆ। ਤੁਹਾਨੂੰ ਮਿਲਿਆ ਜਸਪ੍ਰੀਤ ਤੋਂ ਕੁਝ ਸਿੱਖਣ ਨੂੰ? ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਜਸਪ੍ਰੀਤ ਕੋਲ। ਤੁਹਾਨੂੰ ਪਤਾ ਉੱਥੇ ਦੁਨੀਆ ਕਿਉਂ ਜਾਣ ਡਈ ਆ? ਕਿਉਂ ਜਾਣ ਡਈ ਆ? ਮੈਂ ਤੁਹਾਨੂੰ ਹੁਣੇ ਦੱਸਿਆ ਕਿ ਇੰਡੀਆ ਵਿੱਚ ਕਿੰਨੇ ਬੱਚੇ ਹੋਣੇ ਆ ਮਾਂ-ਬਾਪ ਤੋਂ ਬਿਨਾਂ, ਤੇ ਉਹਨਾਂ ਦੇ ਅੱਥਰੂ ਗੱਲ੍ਹਾਂ ਤੇ ਸੁੱਕ ਗਏ ਹੋਣੇ ਆ, ਪਰ ਕੋਈ ਪੂੰਝਣ ਵਾਲਾ ਨਹੀਂ ਹੋਣਾ। ਬਹੁਤ ਸਾਰੇ ਬੱਚੇ, ਬਹੁਤ ਇਸ ਧਰਤੀ ਤੇ ਬੱਚੇ ਬਹੁਤ ਤਰ੍ਹਾਂ ਦੇ ਦੁੱਖ ਆ, ਪਰ ਜਸਪ੍ਰੀਤ ਤੇ ਉਸ ਬੱਚਿਆਂ 'ਚ ਕੀ ਫਰਕ ਆ? ਤੇ ਇੱਥੇ ਲੋਕ ਘੁੰਮ ਘੁਮਾ ਕੇ ਕਿਉਂ ਜਾ ਰਹੇ? ਚਲੋ ਬਾਹਰਲੇ ਲੋਕਾਂ ਨੇ ਤੇ ਹੈਲਪ ਕਰਨੀ, ਜਿਹੜੇ ਬਾਹਰ ਹੁੰਦੇ ਉਹ ਤੇ ਸੋਚਦੇ ਚਲੋ ਕੋਈ ਕਰੇ, ਕਿ ਇੰਨੇ ਲੋਕ ਕਰਨ ਡਏ ਹੋਣੇ ਆ। ਪਰ ਜਿਹੜੇ ਉੱਥੋਂ ਦੇ ਵੀ ਜਾਣ ਡਏ ਨੇ, ਤੇ ਉਸੇ ਦੇਸ਼ ਵਿੱਚ ਰਹਿੰਦੇ ਹੋਏ ਹੋਰ ਵੀ ਬੜੇ ਬੱਚੇ ਹੋਣੇ ਆ। ਕਿਉਂ? ਕਿ ਉਹਨਾਂ ਦੇ ਅੱਥਰੂ ਵਗਦੇ ਆ। ਤੇ ਜਸਪ੍ਰੀਤ ਨੇ ਇੱਕ ਮਿਸਾਲ ਬਣਾ ਤੀ। ਤੇ ਜਿਹੜੇ ਜਾਂਦੇ ਆ ਉੱਥੇ ਮਦਦ ਕਰਨ, ਉਹਨਾਂ ਦੀਆਂ ਵੀ ਖੁਦਦਾਰੀਆਂ ਕਿਤੇ ਨਾ ਕਿਤੇ, ਤੁਹਾਡੀਆਂ, ਮੇਰੀਆਂ, ਉਹਨਾਂ ਲੋਕਾਂ ਦੀਆਂ ਖੁਦਦਾਰੀਆਂ ਕਿਤੇ ਨਾ ਕਿਤੇ ਜ਼ਿੰਦਗੀ 'ਚ ਡਾਵਾਂ ਡੋਲ ਹੋਈਆਂ ਹੁੰਦੀਆਂ ਨੇ। ਤੇ ਉਹਨਾਂ ਨੂੰ ਵੀ ਇੱਕ ਧਰਵਾਸ ਮਿਲਦਾ ਕਿ ਦੇਖੋ, ਇੱਕ ਬੱਚਾ 14 ਅਪ੍ਰੈਲ ਨੂੰ ਬਾਪ ਖਤਮ ਹੋਇਆ ਤੇ ਅੱਜ ਮਈ ਆ ਤੇ ਅਜੇ ਇੱਕ ਮਹੀਨਾ ਨਹੀਂ ਹੋਇਆ, ਤੇ ਉਹਨੇ ਆਖਿਆ, ਓਕੇ, ਇੱਕ ਚੈਪਟਰ ਕਲੋਜ਼, ਦੂਜਾ ਮੈਂ ਖੋਲ੍ਹਣ ਲੱਗਾ ਜੇ। ਤੇ ਪੂਰੀ ਆਪਣੇ ਚਿਹਰੇ ਤੇ ਗਲੋ ਲੈ ਕੇ, ਆਪਣੇ ਚਿਹਰੇ ਤੇ ਸਮਾਈਲ ਲੈ ਕੇ, ਤੇ ਉਹਨੇ ਆ ਕੇ ਉਹ ਰੋਲ ਬਣਾਉਣੇ ਸ਼ੁਰੂ ਕੀਤੇ, ਚਿਕਨ ਦੇ, ਪਨੀਰ ਦੇ, ਸਭ ਤਰ੍ਹਾਂ ਦੇ। ਉਹ ਦੱਸਦਾ ਪਤਾ ਨਹੀਂ ਚਾਰ ਤਰ੍ਹਾਂ ਦੇ ਉਹਨੇ ਬਣਾਉਣੇ ਸ਼ੁਰੂ ਕੀਤੇ। ਦਿੱਤਾ ਰੋਲ ਖਾਣ ਨੂੰ, ਪੈਸੇ ਮਿਲੇ, ਉਹ ਉਹਦਾ ਗੁਜ਼ਾਰਾ ਹੋਊਗਾ। ਲੋਕ ਉਹਨੂੰ ਬਾਰ-ਬਾਰ ਪੁੱਛਦੇ ਨੇ, ਘੜੀ ਘੜੀ ਉਹਨੂੰ ਪੁੱਛਦੇ ਨੇ, ਪਰ ਉਹਨੇ ਅੱਥਰੂ ਨਹੀਂ ਕੇਰਿਆ। ਹਾਂ, ਦਿਲ ਜ਼ਰੂਰ ਭਰਿਆ ਹੋਣਾ ਉਹਦਾ, ਦਿਲ ਭਰਿਆ ਹੋਣਾ ਉਹਦਾ, ਜਦੋਂ ਬਾਰ-ਬਾਰ ਪੁੱਛੀ ਜਾਂਦੇ, "ਤੇਰੀ ਮਾਂ ਕਿੱਥੇ ਆ? ਤੇਰੇ ਬਾਪ ਨੂੰ ਕੀ ਹੋਇਆ? ਤੇਰੀ ਮਾਂ ਕਿੱਥੇ ਆ? ਤੁਸੀਂ ਕੌਣ ਕੌਣ ਜੇ? ਭੈਣ ਆ?" "ਹਾਂ, ਮੇਰੀ 14 ਸਾਲ ਦੀ ਭੈਣ ਆ, ਉਹ ਟਿਊਸ਼ਨ ਤੇ ਗਈ।" ਬਾਰ ਬਾਰ ਬਾਰ, ਪਰ ਉਹ ਇੱਕ ਵਾਰੀ ਵੀ ਡੋਲਿਆ ਨਹੀਂ। ਕਿਉਂ? ਮੈਨੂੰ ਏਦਾਂ ਲੱਗਾ ਕਿ ਉਹਨੂੰ ਸਭ ਤੋਂ ਪਹਿਲਾਂ ਉਹਨੇ ਇਹ ਗੱਲ ਕਹੀ, ਸਭ ਤੋਂ ਪਹਿਲਾਂ ਉਹਨੇ ਲੋਕਾਂ ਨੂੰ ਇਹ ਦੱਸਿਆ ਕਿ ਮੈਂ ਹੱਥ ਅੱਡ ਕੇ, ਇਹ ਉਹਦੀ ਖੁਦਦਾਰੀ ਆ ਕਿ ਮੰਗਣਾ ਨਹੀਂ ਆ। ਹੱਥ ਅੱਡ ਕੇ ਮੈਂ ਮੰਗਣਾ ਨਹੀਂ ਆ। ਮੈਂ ਕਿਹਦਾ ਬੱਚਾ ਵਾਂ? ਗੁਰੂ ਗੋਬਿੰਦ ਸਿੰਘ ਜੀ ਦਾ। ਤੇ ਜੇ ਉਹ ਬੱਚਾ ਹੀ ਉਹ ਗੁਰੂ ਗੋਬਿੰਦ ਸਿੰਘ ਜੀ ਦਾ ਬਣ ਗਿਆ, ਤੇ ਸਾਰੀ ਦੁਨੀਆ ਗੁਰੂ ਗੋਬਿੰਦ ਸਿੰਘ ਜੀ ਨੇ ਖੁਦ ਤੇ ਇੱਥੇ ਆਉਣਾ ਨਹੀਂ ਆ। ਰੱਬ ਬਹਾਨੇ ਹਜ਼ਾਰਾਂ ਹੀ ਬਣਾ ਦਿੰਦਾ ਤੁਹਾਡੇ ਲਈ। ਜ਼ਿੰਦਗੀ ਚੰਗੀ ਹੋਣੀ ਹੋਵੇ ਤੇ ਹਜ਼ਾਰਾਂ ਹੀ ਬਹਾਨੇ ਆ ਜਾਂਦੇ। ਉਹਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣਾ ਬਾਪ ਬਣਾ ਲਿਆ। ਉਹ ਡੋਲਿਆ ਨਹੀਂ। ਉਹਨੇ ਕਿਹਾ ਕਿ ਹੱਥ ਨਹੀਂ ਅੱਡਣਾ, ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਬੇਟਾ, ਮਿਹਨਤ ਕਰਕੇ ਆਪ ਖਾਣਾ ਤੇ ਆਪਣੀ ਭੈਣ ਨੂੰ ਪਾਲਣਾ। ਤੇ ਫਿਰ ਮੈਂ ਸੋਚਿਆ ਕਿ ਨਾ ਇਸ ਬੱਚੇ 'ਚ ਤੇ ਉਹਨਾਂ 'ਚ ਕੀ ਫਰਕ ਆ? ਇਹੋ ਹੀ ਫਰਕ ਆ ਕਿ ਇਸ ਧਰਤੀ ਤੇ ਇੱਦਾਂ ਲੱਗਦਾ ਕਿ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਉਹਨੂੰ ਕਿਸੇ ਰਾਤ ਆ ਕੇ ਗੁੜ੍ਹਤੀ ਦੇ ਗਏ ਆ ਕਿ ਤੂੰ ਮੇਰਾ ਜੇ ਬੇਟਾ ਵਾ ਨਾ, ਤੇ ਤੂੰ ਅੱਥਰੂ ਨਾ ਦਿਖਾਈਂ ਇਸ ਦੁਨੀਆ ਨੂੰ। ਜੇ ਤੂੰ ਅੱਥਰੂ ਇੱਕ ਵੀ ਕੱਢਿਆ ਤੇ ਦੁਨੀਆ ਨੇ ਤੇਰੇ ਵੱਲ ਪਿੱਠ ਕਰਕੇ ਭੱਜ ਜਾਣਾ, ਚਾਹੇ ਤੇਰਾ ਰਿਸ਼ਤੇਦਾਰ ਹੋਵੇ ਜਿਹਨੇ ਹੁਣ ਰੱਖਿਆ ਤੇ ਚਾਹੇ ਕੋਈ ਹੋਰ ਤੈਨੂੰ ਸਪੋਰਟ ਦੇਣ ਵਾਲਾ ਹੋਵੇ, ਉਹਨਾਂ ਸਪੋਰਟ ਨਹੀਂ ਦੇਣੀ, ਉਹਨਾਂ ਨੇ ਤੇਰੇ ਵੱਲ ਪਿੱਠ ਕਰਕੇ ਭੱਜ ਜਾਣਾ। ਇਹੋ ਜਿਹਾ ਗੁਰੂ ਗੋਬਿੰਦ ਸਿੰਘ ਜੀ ਉਹਨੂੰ ਦੇ ਗਏ ਗੁੜ੍ਹਤੀ ਕਿ ਜੇ ਮੈਂ ਤੇਰਾ ਬਾਪ ਆਂ ਤੇ ਵੇਖ ਤੇਰੇ ਵੱਲ ਕਿਵੇਂ ਦੁਨੀਆ ਘੁੰਮੀ ਆਉਂਦੀ ਹੈ, ਭੱਜੀ ਆਊਗੀ। ਹਰ ਕੋਈ ਭੱਜ ਭੱਜ ਕੇ ਜਾ ਰਿਹਾ, ਇਸੇ ਕਰਕੇ ਜਾ ਰਿਹਾ, ਉਹ ਕੁਛ ਸਿੱਖਣ ਲਈ ਜਾ ਰਿਹਾ ਕਿ ਇੱਕ ਬੱਚਾ 14 ਤਰੀਕ ਨੂੰ, ਅਪ੍ਰੈਲ ਨੂੰ ਖਤਮ ਹੁੰਦਾ, 14 ਮਈ ਅਜੇ ਆਪਾਂ ਮਤਲਬ ਆਈ ਨਹੀਂ ਸੀ, ਤੇ ਉਹ ਬੱਚਾ ਆਪਣਾ ਕਹਿੰਦਾ ਕਿ ਮੈਂ ਆਪਣੇ ਪਿਓ ਦਾ ਬਿਜ਼ਨਸ ਸੰਭਾਲਿਆ। ਕਿਉਂ ਕਿ ਜਿਹੜੇ ਵੀ ਆਉਂਦੇ ਆ, ਜਿਵੇਂ ਇਸ ਬੱਚੇ ਦੀ ਕਹਾਣੀਆਂ ਹੋਣਗੀਆਂ, ਉਹ ਬੱਚਾ ਅਜੇ 10 ਸਾਲ ਦਾ, ਉਹਨੂੰ ਉਹਨਾਂ ਕਹਾਣੀਆਂ ਨਾਲ ਕੋਈ ਮਤਲਬ ਨਹੀਂ, ਬਸ ਉਹਨੂੰ ਇੰਨਾ ਪਤਾ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਬੇਟਾ, ਇਹ ਉਹਦੀ ਜ਼ਿੰਦਗੀ 'ਚ ਪਿਆ, ਤੇ ਉਹਨੇ ਅੱਥਰੂਆਂ ਨਾਲ ਨਹੀਂ, ਉਹਦਾ ਦਿਲ ਉਹਦਾ ਵੀ ਭਰਦਾ। ਲੋਕ ਕਹਿੰਦੇ, ਦੱਸ ਇੱਥੇ ਕੋਈ ਮੈਸੇਜ ਦੇ, ਤੇਰੀ ਮਾਂ ਤੱਕ ਪਹੁੰਚੇ। ਕੀ ਮੈਸੇਜ ਦੇਵੇ? ਜਿਹਦਾ ਦਿਲ ਕਰਦਾ ਉਹ ਛੱਡ ਕੇ ਜਾ ਸਕਦਾ, ਜਿਹੜਾ ਦਿਲ ਕਰਦਾ ਉਹ ਆ ਕੇ ਗਲੇ ਲਾ ਸਕਦਾ। ਤੇ ਪੀੜਾਂ ਉਹਦੇ ਅੰਦਰ ਵੀ ਹੁੰਦੀਆਂ ਹੋਣੀਆਂ, ਪਰ ਉਹਨੂੰ ਇੱਕ ਗੁਰੂ ਜੀ ਨੇ ਗੱਲ ਸਮਝਾਤੀ ਕਿ ਰੋਇਆ ਤੇ ਜਿਵੇਂ ਹੋਰ ਬੱਚੇ ਆ ਜਿਨ੍ਹਾਂ ਦੇ ਅੱਥਰੂ ਸੁੱਕੇ ਪਏ ਹੋਣੇ ਆ, ਤੇ ਕੋਈ ਕੁਲੀ ਦਾ ਕੰਮ ਕਰਨ ਡਿਆ ਹੋਣਾ, ਕੋਈ ਕਿਸੇ ਦੇ ਬੂਟ ਪਾਲਿਸ਼ ਕਰਨ ਡਿਆ ਹੋਣਾ, ਤੇ ਕੋਈ ਕਿਸੇ ਦੇ ਘਰ ਆ ਜਾ ਕੇ ਭਾਂਡੇ ਮਾਂਜਣ ਡਿਆ ਹੋਣਾ, ਉਹਨਾਂ ਨੂੰ ਕੋਈ ਨਹੀਂ ਪੁੱਛਣ ਡਿਆ ਹੋਣਾ। ਉਹਨਾਂ ਦੇ ਸਾਰੇ ਰਿਸ਼ਤੇਦਾਰ ਦੂਰ ਭੱਜ ਗਏ ਹੋਣੇ ਆ। ਤੇ ਇਸ ਬੱਚੇ ਦੇ ਕੀ ਹੋਣੇ ਆ, ਜਿਹੜੇ ਰਿਸ਼ਤੇਦਾਰ ਦੂਰ ਵੀ ਭੱਜੇ ਹੋਏ, ਉਹਨਾਂ ਨੇ ਵੀ ਆ ਕੇ ਇਸ ਬੱਚੇ ਦੇ ਬੂਹੇ ਅੱਗੇ ਖਲੋ ਜਾਣਾ। ਕਿਉਂਕਿ ਅਸੀਂ, ਮੈਂ, ਤੁਸੀਂ, ਜਿਹੜੇ ਉੱਥੇ ਸਾਰੇ ਆਏ ਹੋਏ ਬਜ਼ੁਰਗ, ਉਹ ਵੱਡੀ ਉਮਰ ਵਾਲੇ ਵੀ ਆਏ ਹੋਏ ਤੇ ਛੋਟੀ ਵਾਲੇ ਵੀ ਆਏ, ਉਹ ਵੀ ਕਿਤੇ ਨਾ ਕਿਤੇ ਡਾਵਾਂ ਡੋਲ ਆ ਖੁਦਦਾਰੀ 'ਚ। ਅਸੀਂ ਸਾਰੇ ਡਾਵਾਂ ਡੋਲ ਆ ਖੁਦਦਾਰੀ 'ਚ। ਤੇ ਉਸ ਬੱਚੇ ਦੀ ਖੁਦਦਾਰੀ ਵੇਖ ਕੇ ਇਹੀ ਰੀਜ਼ਨ ਆ ਕਿ ਉਹਨੇ ਅੱਥਰੂ ਨਹੀਂ ਦਿਖਾਏ, ਉਹਨੇ ਤੁਹਾਨੂੰ ਆਪਣੀ ਦਰਵਾਜ਼ਾ ਖੋਲ੍ਹ ਕੇ ਪੇਨ ਨਹੀਂ ਦਿਖਾਈ ਕਿ ਉਹਦੇ ਅੰਦਰ ਕਿੰਨਾ ਦਰਦ ਆ। ਉਹਨੇ ਉਹਨੂੰ ਸਾਰੇ ਨੂੰ ਸਮੇਟ ਲਿਆ ਤੇ ਉਹਨੇ ਸਿੱਧਾ ਕਹਿ ਤਾ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਬੇਟਾ ਵਾਂ, ਮੈਂ ਮਿਹਨਤ ਕਰੂੰਗਾ ਤੇ ਖਾਊਂਗਾ।
ਇੱਦਾਂ ਨਹੀਂ ਖਾਊਗਾ। ਇਸ ਤਰ੍ਹਾਂ ਜਿਸ ਤਰ੍ਹਾਂ ਉਹਨੂੰ ਮਿਲ ਰਹੀ ਹੈ, ਇੰਨਾ ਨਿਛਾਵਰ ਹੋ ਰਿਹਾ, ਇੰਨਾ ਪੈਸਾ, ਸਾਰਾ ਕੁਛ, ਹੋਰ ਕੋਈ ਹੁੰਦਾ ਤੇ ਨਜਾਇਜ਼ ਫਾਇਦੇ ਉਠਾਉਂਦਾ ਕਿ ਹਾਂ, ਮੈਨੂੰ ਦਿਓ, ਲੋੜ ਹੈ, ਮੈਨੂੰ ਘਰ ਪਾ ਦਿਓ, ਮੈਨੂੰ ਇਹਦੀ ਜ਼ਰੂਰਤ ਹੈ। ਨਾ, ਉਹਨੇ ਕਿਹਾ, ਤੁਸੀਂ ਆ ਕੇ ਖਾਓ, ਮੇਰਾ ਰੋਲ ਖਾਓ, ਉਹਦੇ ਮੈਨੂੰ ਪੈਸੇ ਮਿਲਣਗੇ, ਮੈਂ ਸਕੂਲ ਜਾਊਂਗਾ, ਉਹਦੇ ਨਾਲ ਮੇਰਾ ਖਰਚਾ ਚੱਲੂਗਾ। ਉਸ ਬੱਚੇ 'ਚ ਤੇ ਉਹਨਾਂ ਬੱਚਿਆਂ 'ਚ ਇਹ ਫਰਕ ਹੈ। 10 ਸਾਲ ਦਾ ਬੱਚੇ ਨੂੰ ਤੁਹਾਨੂੰ ਆਪਾਂ ਨੇ ਸਭ ਦੇ ਘਰਾਂ 'ਚ ਹੁੰਦੇ ਹੋ ਆ ਬੱਚੇ, ਤੇ ਤੁਸੀਂ ਵੇਖ ਹੀ ਦੇ ਹੋਣੇ ਆ ਕਿ 10 ਸਾਲ ਦੇ ਬੱਚਾ ਕਿੰਨਾ ਕੁ ਕੁਛ ਇੰਨੀ ਸਮਝ ਹੁੰਦੀ ਹੈ। ਪਰ ਇਸ ਬੱਚੇ ਨੂੰ ਇੰਨੀ ਜ਼ਿਆਦਾ ਦੁਨੀਆ ਦੀ ਸਮਝ ਆ ਗਈ ਵੀ ਜੇ ਮੈਂ ਇੱਕ ਵੀ ਅੱਥਰੂ ਕੱਢਿਆ ਦੁਨੀਆ ਦੇ ਸਾਹਮਣੇ ਤੇ ਇੱਕ ਨੇ ਵੀ ਨਹੀਂ ਖਲੋਣਾ ਉੱਥੇ। ਤੇ ਅੱਜ ਜਿੱਥੇ ਜਿੱਥੇ ਕੋਈ ਹੁੰਦਾ, ਐਕਟਰ, ਸਿੰਗਰ, ਸਾਰੇ ਬਿਜ਼ਨਸਮੈਨ, ਸਾਰੇ ਚੱਲ ਚੱਲ ਕੇ ਆ ਰਹੇ। ਉਹ ਜੇ ਉਹਦੇ ਅੱਥਰੂ ਵਗੇ ਹੁੰਦੇ ਜਾਂ ਉੱਥੇ ਵੀ ਉਹ ਸਮਾਈਲ ਦੀ ਬਜਾਏ ਰੋਣ ਡਿਆ ਹੁੰਦਾ ਤੇ ਸਭ ਨੇ ਭੱਜ ਜਾਣਾ। ਰੋਣ ਕੋਈ ਨਹੀਂ ਸੁਣਨਾ ਚਾਹੁੰਦਾ, ਨਾ ਰਿਸ਼ਤੇ ਸੁਣਨਾ ਚਾਹੁੰਦੇ ਆ। ਦਰਦ ਜਾਂ ਦੁੱਖ ਜਾਂ ਮੁਸੀਬਤਾਂ ਪੈਂਦੀਆਂ ਨਾ, ਸਾਰੇ ਭੱਜ ਉੱਠਦੇ ਆ। ਤੇ ਉਹਨੇ ਵਧੀਆ ਕੀਤਾ, ਉਹਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣਾ ਬਾਪ ਮੰਨ ਲਿਆ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਇਹੋ ਜਿਹੀ ਉਹਨੂੰ ਗੁੜ੍ਹਤੀ ਦੇ ਦਿੱਤੀ ਵੀ ਬੱਚੇ, ਰੋਈਂ ਨਾ ਕਦੀ। ਜੇ ਇਹ ਤਮਾਸ਼ਾ ਦੇਖਣਾ ਚਾਹੁੰਦਾ ਨਾ ਇਸ ਦੁਨੀਆ ਦਾ, ਰੋਈਂ ਨਾ, ਵੇਖ ਦੁਨੀਆ ਕਿਵੇਂ ਆਉਂਦੀ। ਦੁਨੀਆ ਨੂੰ ਸਿੱਖਣ ਨੂੰ ਮਿਲਦਾ ਉਸ ਚੀਜ਼ ਤੋਂ। ਕਿਉਂ ਸਿੱਖਣ ਨੂੰ ਮਿਲਦਾ? ਇਸ ਕਰਕੇ ਮਿਲਦਾ, ਭਾਵੇਂ ਉਹ ਬਜ਼ੁਰਗ ਹੋ ਗਏ, ਅਸੀਂ ਸਾਰੇ ਬਜ਼ੁਰਗ ਹੋ ਗਏ, ਭਾਵੇਂ ਕੁਛ ਹੋ ਗਏ ਆ, ਪਰ ਕਿਤੇ ਨਾ ਕਿਤੇ ਖੁਦਦਾਰੀ ਡਾਵਾਂ ਡੋਲ ਹੋਈ ਹੁੰਦੀ ਆ। ਉਹ ਇੱਦਾਂ ਹੋਈ ਹੁੰਦੀ ਆ ਕਿ ਬੱਚੇ ਨੇ ਕਿਹਾ ਕਿ ਮੇਰਾ ਬਾਪ ਬ੍ਰੇਨ ਦੀ ਉਹਨੂੰ ਬਹੁਤ ਵਾਰੀ ਪੁੱਛਿਆ, ਸੁਣ ਸੁਣ ਕੇ ਵੀ ਅਸੀਂ, ਮਤਲਬ ਬਾਰ ਬਾਰ ਮੈਂ ਇਹ ਸੁਣ ਕੇ ਲਫ਼ਜ਼ ਮਾਂ ਦਾ ਤੇ ਬਾਪ ਦਾ ਇਹ ਪੁੱਛਿਆ, ਹਾਂ, ਟੀਬੀ ਹੋ ਗਈ ਬ੍ਰੇਨ ਦੀ, ਕਿੰਨੀ ਵਾਰ ਉਹ ਵਿਚਾਰਾ, ਤੇ ਤੁਹਾਨੂੰ ਕੀ ਲੱਗਦਾ ਕਿ ਉਹਦੇ ਅੰਦਰ ਕਿਤੇ ਪੇਨ ਨਹੀਂ ਹੈਗੀ? ਪਰ ਉਹ ਦਿਖਾਉਣੀ ਨਹੀਂ ਆਪਾਂ ਲੋਕਾਂ ਨੂੰ ਬਹੁਤ, ਕਿਉਂਕਿ ਇਸੇ ਕਰਕੇ ਲੋਕ ਆ ਰਹੇ ਆ। ਜੇ ਲੋਕ ਪੇਨ ਦਿਖਾਊਗਾ ਤੇ ਕਿਹਨੇ ਪੇਨ ਸੁਣਨੀ ਆ? ਕਿਉਂ ਆ ਰਹੇ ਆ? ਕਿ ਉਹਦੇ ਵੇਖ ਕੇ ਉਹਦੀ ਹਿੰਮਤ ਹੈ। ਆਪਾਂ ਲਫ਼ਜ਼ ਸੁਣਿਆ ਹੋਣਾ ਛੋਟੇ ਹੁੰਦਿਆਂ ਵੀ, ਵੀ ਰੱਬ ਉਹਨਾਂ ਦੀ ਮਦਦ ਕਰਦਾ ਜੋ ਆਪਣੀ ਮਦਦ ਆਪਾਂ ਵੀ ਸੁਣਿਆ ਹੋਣਾ, ਸਾਡੇ ਸਾਰਿਆਂ ਦੇ ਘਰਦਿਆਂ ਨੇ ਪਹਿਲੋਂ ਬਚਪਨ 'ਚ ਆਪਾਂ ਨੂੰ ਕਿਹਾ ਕਿ ਰੱਬ ਉਹਨਾਂ ਦੀ ਮਦਦ ਕਰਦਾ ਜੋ ਆਪਣੀ ਮਦਦ ਆਪ ਕਰਦੇ ਨੇ। ਇਹ ਬੱਚਾ ਸਾਡੇ ਅਸੀਂ ਸਿਰਫ ਲਫ਼ਜ਼ਾਂ ਦੇ ਵਿੱਚ ਹੀ ਸੁਣਿਆ ਤੇ ਉਹਨਾਂ ਨੂੰ ਪ੍ਰੈਕਟੀਕਲ ਨਹੀਂ ਅਸੀਂ ਜ਼ਿੰਦਗੀ 'ਚ ਕੀਤਾ। ਇਸ ਬੱਚੇ ਨੇ ਜੰਮਦੇ ਹੀ 10 ਸਾਲ ਦੀ ਉਮਰ ਦੇ ਵਿੱਚ ਪੂਰਾ ਪ੍ਰੈਕਟੀਕਲ ਕਰ ਲਿਆ ਕਿ ਰੱਬ ਉਹਨਾਂ ਦੀ ਮਦਦ ਕਰਨ ਲਈ ਉਤਰਦਾ ਜਿਹੜੇ ਆਪਣੀ ਕਰਦੇ ਆ। ਜਿਹੜੇ ਸਾਰੇ ਮਿਲਣ ਆਉਂਦੇ ਨੇ ਉਹਨਾਂ ਸਾਰੇ, ਜਾਂ ਅਸੀਂ ਘਰ ਬੈਠੇ ਜਿਹੜੇ ਵੇਖ ਰਹੇ ਆ ਜਸਪ੍ਰੀਤ ਨੂੰ, ਇਹ ਵਾ ਚੀਜ਼ ਕਿ ਅਸੀਂ ਆਪਣੇ ਘਰਦਿਆਂ ਦਾ ਨਾਂ ਪਾ ਕੇ, ਸਾਡੇ ਮਗਰ ਨਾਂ ਵਾ ਉਹਨਾਂ ਦਾ, ਜਿਨ੍ਹਾਂ ਕਰਕੇ ਸਾਡੀ ਪਛਾਣ ਆ, ਸਾਡਾ ਸਾਰਾ ਕੁਛ ਹੈਗਾ। ਇੱਥੇ ਪਿਓ ਇੰਨੀ ਇੰਨੀ ਜ਼ਮੀਨਾਂ ਛੱਡ ਜਾਂਦੇ ਆ ਤੇ ਸਾਰੇ ਕਿਤੇ ਨਾ ਕਿਤੇ ਸਾਰਿਆਂ ਨੂੰ ਇਹ ਸ਼ਿਕਵਾ ਰਹਿੰਦਾ ਕਿ ਹਾਏ, ਮੈਨੂੰ ਮੇਰੇ ਪਿਓ ਨੇ ਆਹ ਨਹੀਂ ਦਿੱਤਾ। ਕਿੰਨੇ ਭਾਵੇਂ ਜ਼ਮੀਨਾਂ ਛੱਡ ਜਾਣ, ਆਪਣਾ ਨਾਂ ਦੇ ਜਾਣ ਔਲਾਦ ਨੂੰ, ਘਰ ਛੱਡ ਜਾਣ, ਪੈਸਾ ਛੱਡ ਜਾਣ ਬੈਂਕਾਂ ਦੇ ਵਿੱਚ, ਤੇ ਕਿਉਂਕਿ ਉਹਨਾਂ ਦੀ ਆਉਣ ਦੀ ਆਈ ਚਲਾਈ ਚੱਲਦੀ ਰਵੇ ਕਈ ਸਾਲ ਤੱਕ, ਖਤਮ ਵੀ ਹੋ ਜਾਣ ਤੇ ਕਿੰਨਾ ਕੁਛ ਛੱਡ ਜਾਣ, ਜ਼ਮੀਨਾਂ ਵੀ ਛੱਡ ਜਾਣ, ਤੇ ਹਮੇਸ਼ਾ ਸ਼ਿਕਾਇਤ ਕਰਦੇ ਹੀ ਸੁਣੇ ਹੋਣੇ ਆ। ਤੇ ਬੁੱਢੇ ਹੋ ਗਏ ਵੀ ਮੁੰਡੇ ਸ਼ਿਕਾਇਤ ਕਰਦੇ ਹੀ ਸੁਣੇ ਹੋਣੇ ਆ, ਮੇਰੇ ਪਿਓ ਨੇ ਮੈਨੂੰ ਆਹ ਨਹੀਂ ਦਿੱਤਾ, ਆਹ ਮੈਨੂੰ ਜ਼ਮੀਨ ਨਹੀਂ ਦਿੱਤੀ, ਜੇ ਮੈਨੂੰ ਆਹ ਦਿੱਤਾ ਹੁੰਦਾ ਨਾ ਤੇ ਆਹ ਹੁੰਦਾ, ਆਹ ਹੁੰਦਾ, ਆਹ ਹੁੰਦਾ। ਤੇ ਜਿੰਨੇ ਉੱਥੇ ਖੜੇ ਉਹਦੀ ਮਦਦ ਕਰਨ ਲਈ ਆਉਂਦੇ ਨੇ, ਤੇ ਮੇਰੇ ਦਿਲ ਵਿੱਚ ਹਾਸਾ ਆਉਂਦਾ ਕਿ ਤੁਸੀਂ ਸਾਰੇ ਕਿਤੇ ਨਾ ਕਿਤੇ ਟੁੱਟੇ ਹੋਏ ਹੋਣੇ ਆ ਤੇ ਸੋਚਣ ਡਏ ਹੋਣੇ ਆ ਕਿ ਅਸੀਂ ਕਾਹਦੇ ਲਈ ਕਦੀ ਆਪਣੇ ਪਿਓ ਨੂੰ ਮਿਹਣੇ ਮਾਰੇ ਹੋਣੇ ਆ, ਕਿਉਂ ਅਸੀਂ ਆਪਣੇ ਪਿਓ ਨੂੰ ਰਿਸ਼ਤੇਦਾਰਾਂ ਦੇ ਉੱਤੇ ਜਾਂ ਆਪਣੀ ਮਾਂ ਨੂੰ, ਕਿਉਂ ਆਪਣੀ ਮਾਂ ਨੂੰ ਜਾਂ ਪਿਓ ਨੂੰ ਸ਼ਰਮਿੰਦਾ ਕੀਤਾ ਹੋਊਗਾ ਰਿਸ਼ਤਿਆਂ ਦੇ ਵਿੱਚ ਕਿ ਹਾਏ ਮੈਨੂੰ ਆਹ ਨਹੀਂ ਜੇ ਦਿੱਤਾ, ਹਾਏ ਮੈਨੂੰ ਆਹ ਨਹੀਂ ਦਿੱਤਾ, ਜੇ ਮੈਨੂੰ ਆਹ ਦੇ ਦਿੰਦਾ ਤਾਂ ਮੇਰਾ ਆਹ ਹੋ ਜਾਂਦਾ, ਆਹ ਹੋ ਜਾਂਦਾ। ਕਿਤੇ ਨਾ ਕਿਤੇ ਅਸੀਂ ਸਾਰਿਆਂ ਨੇ ਕਿਤੇ ਨਾ ਕਿਤੇ ਗਿਲੇ ਸ਼ਿਕਵੇ ਕੀਤੇ ਹੀ ਹੁੰਦੇ ਆ ਕਿ ਆਪਣੇ ਮਾਂ-ਬਾਪ ਦੇ ਕਿ ਆਹ ਨਾ ਕੀਤਾ ਹੋਵੇ। ਤੇ ਜਸਪ੍ਰੀਤ ਨਿਕਲਿਆ ਬਿਨਾਂ ਗਿਲੇ ਸ਼ਿਕਵੇ ਕੀਤਿਆਂ, ਬਿਨਾਂ ਕਿਸੇ ਦੇ ਉੱਤੇ ਦੋਸ਼ ਲਾਇਆਂ, ਉਹ ਬਾਹਰ ਨਿਕਲਿਆ ਗੁਰੂ ਗੋਬਿੰਦ ਸਿੰਘ ਜੀ ਦਾ ਬੇਟਾ ਬਣ ਕੇ ਤੇ ਅੱਥਰੂਆਂ ਤੋਂ ਬਿਨਾਂ ਨਿਕਲਿਆ। ਬੱਚੇ ਬਹੁਤ ਹੀ ਉੱਥੇ ਇੰਡੀਆ 'ਚ ਹੋਣਗੇ ਜਿਹੜੇ ਮਾਂ-ਬਾਪ ਤੋਂ ਬਿਨਾਂ ਕਿੰਨੇ ਵਿਚਾਰੇ ਰੋ ਰਹੇ ਹੋਣੇ ਆ, ਪਰ ਉਹਨਾਂ ਨੂੰ ਕਿਸੇ ਨੇ ਨਹੀਂ ਪਹੁੰਚਣਾ ਉਹਦੇ ਕੋਲ। ਕਿਉਂ ਕਿ ਗੁਰਪ੍ਰੀਤ ਨੇ ਸਾਰੇ ਆਪਣੇ ਅੱਥਰੂ ਸਮੇਟ ਕੇ, ਸਾਰੇ ਆਪਣੇ ਦਰਦ ਸਮੇਟ ਕੇ, ਆਪਣੇ ਅੰਦਰ ਬੰਦ ਕਰਕੇ ਤੇ ਆਪਣੀ ਸੋਹਣੀ ਜਿਹੀ ਸਮਾਈਲ ਲਿਆ ਕੇ, ਤੇ ਸਮਾਈਲ ਲਿਆਉਣ ਤੋਂ ਬਾਅਦ ਉਹਨੇ ਆਪਣੀ ਮਤਲਬ ਕਿ ਦੁਨੀਆ ਦੇ ਸਾਹਮਣੇ ਪੇਸ਼ ਹੋਇਆ। ਇਸੇ ਕਰਕੇ ਮੈਨੂੰ ਤਾਂ ਬਹੁਤ ਕੁਛ ਮਿਲਿਆ ਜਸਪ੍ਰੀਤ ਤੋਂ। ਮੈਨੂੰ ਇਹ ਮਿਲਿਆ ਕਿ ਕਦੇ ਵੀ ਗਿਲਾ ਸ਼ਿਕਵਾ ਨਾ ਕਰੋ। ਅੱਥਰੂਆਂ ਨੂੰ ਇੱਥੇ ਇਸ ਧਰਤੀ ਦੇ ਉੱਤੇ ਕੋਈ ਪੁੱਛ ਪ੍ਰਤੀਤ ਨਹੀਂ। ਦੂਜਾ, ਹਿੰਮਤ ਕਰੋ ਆਪਣੀ, ਆਪਣੀ ਹਿੰਮਤ ਨਾ ਹਾਰੋ ਤੇ ਬਹਿ ਨਾ ਜਾਓ।
ਆਪਣੀ ਹਿੰਮਤ ਕਰਕੇ ਆਪਣਾ ਕੰਮ ਆਪੇ ਕਰੋ ਤੇ ਰੱਬ ਆਪੇ ਹੀ ਥੱਲੇ ਉਤਰ ਕੇ। ਇਹ ਇੱਕ ਹਿਸਾਬ ਦਾ ਇਹ ਗੁਰੂ ਗੋਬਿੰਦ ਸਿੰਘ ਜੀ ਦਾ ਖੁਦ ਦਾ ਪਿਆਰ ਆ ਲੋਕਾਂ ਦੇ ਰੂਪ ਦੇ ਵਿੱਚ, ਜਿਹੜੇ ਲੋਕ ਆਏ ਆ। ਨਹੀਂ ਤੇ ਕਿਸੇ ਦੀ ਕੌਣ ਹੈ ਇਸ ਧਰਤੀ ਦੇ ਉੱਤੇ? ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਕੋਈ ਕਿਸੇ ਨੂੰ ਪਿਆਰ ਨਹੀਂ ਕਰ ਸਕਦਾ, ਕੋਈ ਕਿਸੇ ਨੂੰ 1 ਰੁਪਈਆ ਨਹੀਂ ਦੇ ਸਕਦਾ। ਤੇ ਕੌਣ ਨੇ ਇਹ ਲੋਕ, ਕੌਣ ਨੇ ਜਿਹੜੇ ਸਾਰੇ ਥਾਂ ਥਾਂ ਤੇ ਜਿਹਨੂੰ ਪਤਾ ਲੱਗਦਾ ਤੇ ਆਉਂਦੇ ਨੇ ਉੱਥੇ ਪੁੱਜ ਕੇ ਤੇ ਟਵੀਟ ਕਰਨ ਡਏ ਨੇ, ਮੈਨੂੰ ਦੱਸੋ ਇਹਦਾ ਨੰਬਰ, ਮੈਨੂੰ ਦੱਸੋ, ਮੈਂ ਇਹਦੀ ਪੜ੍ਹਾਈ ਦਾ ਖਰਚਾ ਕਰਦਾ। ਇਹ ਕੌਣ ਨੇ ਲੋਕ? ਇਹ ਉਹੀ ਲੋਕ ਆ। ਤੇ ਉਹਦੀ ਇੰਨੀ ਹਿੰਮਤ ਵੇਖ ਕੇ, ਉਹਦਾ ਇਹ ਜਜ਼ਬਾ ਵੇਖ ਕੇ ਤੇ ਉਹਦੀ ਖੁਦਦਾਰੀ ਵੇਖ ਕੇ ਸਾਰੇ ਖੁਸ਼ ਹੋ ਰਹੇ ਨੇ ਕਿ ਵੇਖੋ ਇਸ ਬੱਚੇ ਦੀ ਕਿੰਨੀ ਖੁਦਦਾਰੀ ਆ, ਵੇਖੋ ਇਸ ਬੱਚੇ ਦੀ ਕਿੰਨੀ ਹਿੰਮਤ ਆ ਕਿ ਅਜੇ ਮਹੀਨਾ ਨਹੀਂ ਹੋਇਆ ਤੇ ਉਹਨੇ ਉਹ ਚੈਪਟਰ ਬੰਦ ਕਰ ਦਿੱਤਾ, ਉਹ ਕਲੋਜ਼ ਹੋ ਗਿਆ ਹੁਣ, ਤੇ ਉਹ ਆਪਣੇ ਪਿਓ ਦਾ ਅੱਗੋਂ ਬਿਜ਼ਨਸ ਲੈ ਕੇ। ਤੇ ਇੱਥੇ ਤੇ ਜ਼ਮੀਨਾਂ ਜਾਇਦਾਦਾਂ ਮਿਲੀਆਂ ਹੁੰਦੀਆਂ ਨੇ ਪਿਓ ਦਾਦਿਆਂ ਦੀਆਂ, ਪੜਦਾਦਿਆਂ ਦੀਆਂ, ਤੇ ਅਸੀਂ ਕਦੀ ਸ਼ੁਕਰਗੁਜ਼ਾਰ ਨਹੀਂ ਹੁੰਦੇ। ਤੇ ਉਹ ਸ਼ੁਕਰਗੁਜ਼ਾਰ ਆਪਣੇ ਬਾਪ ਦਾ ਵੀ ਕਿ ਜਿਹੜਾ ਉਹ ਰੇਹੜੀ ਛੱਡ ਗਿਆ ਵਾ, ਉਹ ਸ਼ੁਕਰਗੁਜ਼ਾਰ ਆ ਗੁਰੂ ਗੋਬਿੰਦ ਸਿੰਘ ਜੀ ਦਾ ਵੀ ਕਿ ਉਹਦੀ ਸਿੱਖੀ ਦੱਸਦੀ ਆ ਕਿ ਉਹ ਗੁਰੂ ਗੋਬਿੰਦ ਸਿੰਘ ਜੀ ਦਾ ਬੇਟਾ। ਪਰਮਾਤਮਾ ਉਹਨੂੰ ਚੜ੍ਹਦੀ ਕਲਾ 'ਚ ਉਸ ਬੱਚੇ ਨੂੰ ਰੱਖੇ ਤੇ ਅਸੀਂ ਸਾਰੇ ਵੀ ਬਿਨਾਂ ਸ਼ਿਕਾਇਤਾਂ ਸ਼ਿਕਵਿਆਂ ਤੋਂ ਇੱਦਾਂ ਹੀ ਚਿਹਰਿਆਂ ਤੇ ਹਾਸੇ ਲੈ ਕੇ ਲੋਕਾਂ ਦੇ ਸਾਹਮਣੇ ਪੇਸ਼ ਹੋਈਏ ਤੇ ਪਰਮਾਤਮਾ ਉਹਨੂੰ ਤੇ ਉਹਦੀ ਭੈਣ ਨੂੰ ਚੰਗੀ ਜ਼ਿੰਦਗੀ ਦੇਵੇ। Thank you.